Rajpura ਦੀ ਵਿਧਾਇਕਾ ਨੀਨਾ ਮਿੱਤਲ ਨੇ ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਅੱਤਵਾਦੀ ਹਮਲੇ ਵਿੱਚ ਮਾਰੇ ਗਏ ਸੈਲਾਨੀਆਂ ਨੂੰ ਸ਼ਰਧਾਂਜਲੀ ਦੇਣ ਲਈ ਦੇਰ ਸ਼ਾਮ candlamarch ਕੱਢਿਆ। ਇਸ ਮੌਕੇ ਨੀਨਾ ਮਿੱਤਲ ਨੇ ਸਰਕਾਰ ਤੋਂ ਮੰਗ ਕੀਤੀ ਕਿ ਹਮਲਾ ਕਰਨ ਵਾਲੇ ਅੱਤਵਾਦੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਹੂਲਤ ਨਹੀਂ ਮਿਲੀ, ਕੋਈ ਵੀ ਸਹਾਇਤਾ ਨਹੀਂ ਮਿਲੀ। ਇਹ ਬਹੁਤ ਵੱਡੇ ਸਵਾਲ ਹੈ। ਤੇ ਜਿਵੇਂ ਆਪਾਂ ਕਹਿੰਦੇ ਆ ਵੀ ਆਤੰਕਵਾਦੀਆਂ ਦਾ ਕੋਈ ਜਾਤ ਧਰਮ ਨਹੀਂ ਹੁੰਦਾ, ਪਰ ਸਾਨੂੰ ਸਭ ਤੋਂ ਵੱਡਾ ਦੁੱਖ ਇਹ ਹੈ ਕਿ ਉਹਨਾਂ ਨੇ ਬਿਲਕੁਲ ਜਿਵੇਂ ਛਾਂਟ ਕੇ ਚੁਣ ਕੇ ਕਿਹਾ ਕਿ ਜਿਹੜੇ ਹਿੰਦੂ ਹਿੰਦੂ ਹੈ ਉਹ ਅਲੱਗ ਆ ਜਾਓ। ਕੀ ਹਿੰਦੂ ਕਿਤੇ ਵੀ ਸੁਰੱਖਿਅਤ ਨਹੀਂ ਹੈ? ਇੱਕ ਪਾਸੇ ਤਾਂ ਕਿਹਾ ਜਾਂਦਾ ਹੈ ਇਹ ਹਿੰਦੂ ਰਾਸ਼ਟਰ ਹੈ, ਮੋਦੀ ਜੀ ਕਹਿੰਦੇ ਆ ਹਿੰਦੂ ਰਾਸ਼ਟਰ ਹੈ, ਤੇ ਉਹ 'ਚ ਹਿੰਦੂ ਹੀ ਸੁਰੱਖਿਅਤ ਨਹੀਂ ਹੈ। ਮੈਂ ਕਹਿੰਦੀ ਹਾਂ ਸਾਨੂੰ ਜਾਤਾਂ ਪਾਤਾਂ 'ਚ ਨਾ ਵੰਡੋ। ਅਸੀਂ ਹਿੰਦੂ, ਸਿੱਖ, ਈਸਾਈ, ਮੁਸਲਿਮ ਅਸੀਂ ਸਾਰੇ ਇਕੱਠੇ ਆ, ਪਰ ਜਿਹੜੇ ਇਹ ਜਾਤਾਂ ਪਾਤਾਂ 'ਚ ਵੰਡੇ ਜਾ ਰਹੇ ਹੈ, ਇਹਨਾਂ ਦੇ ਆ ਜਿਹੜੇ ਨਤੀਜੇ ਆਏ ਹੈ, ਇਹਨਾਂ ਦਾ ਕੌਣ ਜ਼ਿੰਮੇਵਾਰ ਹੈ? ਪੂਰਾ ਦੇਸ਼ ਇਹ ਦੇਖ ਰਿਹਾ ਹੈ ਕਿ ਜਿਹੜਾ ਇਹ ਨਰਸੰਹਾਰ ਹੋਇਆ, ਜਿਹੜਾ ਇੱਥੇ ਸਾਡੇ ਬੇਕਸੂਰਾਂ ਨੂੰ ਮਾਰਿਆ ਗਿਆ ਹੈ, ਵੀ ਉਹਨਾਂ ਨੂੰ ਵੀ ਉਨੀ ਹੀ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਹੀ ਸਾਡੇ ਦੇਸ਼ ਦੇ ਲੋਕਾਂ ਨੂੰ ਲੱਗੂਗਾ ਕਿ ਹਾਂ ਇਹ ਹਿੰਦੁਸਤਾਨ ਹੈ। ਜੇ ਇੱਥੇ ਆ ਕੇ ਕੋਈ ਘਟਨਾ ਕਰਦਾ ਹੈ, ਕੋਈ ਗਲਤ ਹਰਕਤ ਕਰਦਾ ਹੈ, ਤਾਂ ਉਹਦਾ ਜਵਾਬ ਪੂਰਾ ਪੂਰਾ ਉਹਨਾਂ ਵੀ ਉਸੇ ਸਖਤੀ ਨਾਲ ਜਵਾਬ ਦਿੱਤਾ ਜਾਂਦਾ, ਤਾਂ ਹੀ ਅਸੀਂ ਸੇਫ ਹਾਂ।
ਮੈਡਮ ਜੀ, ਘਟਨਾ ਹੋਏ ਨੂੰ 3 ਦਿਨ ਹੋ ਗਏ ਆ ਤੇ ਹਜੇ ਤੱਕ
ਕਿਉਂ ਨਹੀਂ ਹੋ ਰਿਹਾ? ਜੇ ਅਸੀਂ ਸੋਚੀਏ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਹੈ, ਅਮਿਤ ਸ਼ਾਹ ਜੀ ਨੂੰ ਤਾਂ ਟਾਈਮ ਹੀ ਨਹੀਂ ਹੈ, ਕਿੱਥੋਂ ਦੀ ਸਰਕਾਰ ਗਿਰਾਣੀ ਹੈ, ਕਿੱਥੋਂ ਦੀ ਬਣਾਉਣੀ ਹੈ, ਉਹ ਉੱਧਰ ਘੁੰਮਦੇ ਫਿਰਦੇ ਰਹਿੰਦੇ ਨੇ। ਮੈਂ ਮੋਦੀ ਜੀ ਅੱਗੇ ਵੀ ਬੇਨਤੀ ਕਰਦੀ ਹਾਂ ਕਿ ਸਾਨੂੰ ਇੱਕ ਪੱਕਾ ਹੋਮ ਮਿਨਿਸਟਰ ਦੇ ਦਿਓ ਜਿਹੜਾ ਕਿ ਸਾਡੇ ਦੇਸ਼ ਦੀ ਰੱਖਿਆ ਦਾ ਕੰਮ ਕਰੇ, ਹੋਰ ਕੋਈ ਕੰਮ ਨਾ ਉਹਨਾਂ ਨੂੰ ਦਿਓ। ਜੇ ਤਿੰਨ ਤਿੰਨ ਦਿਨਾਂ 'ਚ ਐਡੀ ਵਾਰਦਾਤ ਕਰਨ ਵਾਲਿਆਂ ਗ੍ਰਿਫਤਾਰ ਨਹੀਂ ਹੋਣਗੇ ਤਾਂ ਇਹਦਾ ਕੀ ਹੈ, ਇਹਦਾ ਕੀ ਸਵਾਲ ਇਹ ਤੇ ਖੜੇ ਹੁੰਦੇ ਆ ਵੀ ਕਿਉਂ ਨਹੀਂ ਗ੍ਰਿਫਤਾਰ ਕੀਤੇ ਜਾਂਦੇ? ਇਹ ਜਿਹੜੀ ਵਾਰਦਾਤ ਹੈ ਕਿਹਨੇ ਕਰਵਾਈ ਹੈ? ਉਹਨਾਂ ਸ਼ਹੀਦਾਂ ਨੂੰ ਆਤਮਾ ਨੂੰ ਸ਼ਾਂਤੀ ਕਿਵੇਂ ਮਿਲੂਗੀ ਜਿਨ੍ਹਾਂ ਦੀਆਂ ਜਿਹੜੇ ਕਿ ਇੱਕ ਖੁਸ਼ੀਆਂ ਮਨਾਉਣ ਗਏ ਸੀ ਤੇ ਅੱਜ ਉਹਨਾਂ ਦੇ ਪਰਿਵਾਰਾਂ 'ਚ ਕੀ ਪੂਰੇ ਹਿੰਦੁਸਤਾਨ 'ਚ ਮਾਤਮ ਛਾਇਆ ਪਿਆ।
तो ਕਾਰੋਬਾਰ ਵੀ ਬਿਲਕੁਲ ਠੱਪ ਹੋ ਗਏ ਜੀ।
ਕਾਰੋਬਾਰ ਠੱਪ ਹੋਣੀ ਹੈ, ਕਾਰੋਬਾਰ ਚਲੋ ਅਲੱਗ ਗੱਲ ਹੈ। ਮੈਂ ਕਹਿੰਦੀ ਹਾਂ ਕਸ਼ਮੀਰ ਦੇ ਹਾਲਾਤ ਖਰਾਬ ਸੀ, ਪਰ ਹੁਣ ਲੋਕਾਂ ਨੂੰ ਥੋੜ੍ਹਾ ਜਿਹਾ ਹੌਸਲਾ ਹੋਣ ਲੱਗ ਗਿਆ ਸੀ ਕਿ ਕਸ਼ਮੀਰ ਦੇ ਹਾਲਾਤ ਠੀਕ ਹੈ, ਚਲੋ ਅਸੀਂ ਘੁੰਮੀਏ। ਪਰ ਜਿਹੜੀ ਆਹ ਵਾਰਦਾਤ ਹੋਈ ਹੈ ਇਹਨੇ ਤਾਂ ਸਭ ਨੂੰ ਝੰਜੋੜ ਕੇ ਰੱਖਤਾ। ਮੈਂ ਇਹੀ ਕਹੂੰਗੀ ਕਿ ਜਲਦੀ ਹੀ ਇਹ ਜਿਨ੍ਹਾਂ ਨੇ ਇਹ ਵਾਰਦਾਤ ਕੀਤੀ ਹੈ ਉਹਨਾਂ ਦੀ ਗ੍ਰਿਫਤਾਰੀ ਕਰਨੀ ਚਾਹੀਦੀ ਹੈ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਤਾਂ ਹੀ ਜੇ ਕਹਿੰਦੇ ਆ ਵੀ ਸਾਨੂੰ ਹਿੰਦੁਸਤਾਨੀਆਂ ਨੂੰ ਕੀ, ਮੈਂ ਕਹੂੰਗੀ ਪੂਰੇ ਦੇਸ਼ 'ਚ, ਪੂਰੇ ਸੰਸਾਰ 'ਚ ਹੀ, ਪੂਰੀ ਦੁਨੀਆ 'ਚ ਇਹ ਦੇਖਿਆ ਜਾ ਰਿਹਾ ਹੈ ਕਿ ਹੁਣ ਇਹਨਾਂ ਨੂੰ ਇਹਨਾਂ ਦਾ ਜਵਾਬ ਜਿੱਦਾਂ ਦੀ ਇਹਨਾਂ ਨੇ ਹਰਕਤ ਕੀਤੀ ਹੈ ਉਦੋਂ ਵੱਧ ਕੇ ਇਹਨਾਂ ਨੂੰ ਜਵਾਬ ਮਿਲਣਾ ਚਾਹੀਦਾ।
ਅਮਰਨਾਥ ਯਾਤਰਾ ਸਟਾਰਟ ਹੋ ਰਹੀ ਹੈ ਮੈਮ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਉਸ ਤੇ ਵੀ ਇਫੈਕਟ ਪਊਗਾ। ਯਾਤਰੀ ਪਹਿਲਾਂ ਹੀ ਡਰਨ ਲੱਗ ਗਏ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਹਿੰਦੂਆਂ ਨੂੰ ਕਿਉਂ ਚੁਣਿਆ ਗਿਆ, ਕਿਉਂਕਿ ਅਮਰਨਾਥ ਯਾਤਰਾ ਸਾਡੇ ਸਾਰੇ ਭਰਾ ਜਾਂਦੇ ਆ, ਸਿੱਖ ਭਰਾ ਵੀ ਜਾਂਦੇ ਆ, ਮੁਸਲਿਮ ਵੀ ਜਾਂਦੇ ਆ, ਪਰ ਮੇਨ ਇਹ ਹੁੰਦਾ ਕਿ ਹਿੰਦੂਆਂ ਦੀ ਅਮਰਨਾਥ ਹਿੰਦੂਆਂ ਦਾ ਧਰਮ ਹੈ, ਉੱਥੇ ਮੰਦਿਰ ਹੈ, ਉੱਥੇ ਜਾਂਦੇ ਤਾਂ ਉਹਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਪੈਦਾ ਹੋ ਗਿਆ ਕਿ ਜੇ ਕਸ਼ਮੀਰ 'ਚ ਸੈਲਾਨੀਆਂ ਨਾਲ ਇਹ ਹੋਇਆ ਤੇ ਯਾਤਰਾ ਤੇ ਵੀ ਜ਼ਰੂਰ ਵਿਘਨ ਪਊਗਾ। ਤਾਂ ਅਸੀਂ ਉਮੀਦ ਕਰਦੇ ਹਾਂ ਵੀ ਸ਼ਾਇਦ ਇਹਨਾਂ ਨੂੰ ਇਸ ਹਾਲਾਤ ਨੂੰ ਸੁਧਾਰਿਆ ਜਾਵੇ, ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਏ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।